ਹੈਲੋ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣਾ YouTube channel ਨੂੰ ਕਰੋ ਸਬਸਕ੍ਰਾਈਬ, Manjit welder। ਅੱਜ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਨਿਊ ਸ਼ੈੱਡ ਵਰਕ ਸ਼ੁਰੂ ਕੀਤਾ ਹੋਇਆ, ਉਹਦੇ ਬਾਰੇ ਵੀ ਕੀ ਚੀਜ਼ਾਂ ਲੱਗਦੀਆਂ, ਕੀ ਕਰਨਾ ਚਾਹੀਦਾ ਆਪਾਂ ਨੂੰ। ਆਪਾਂ ਤੁਹਾਨੂੰ ਦੱਸਾਂਗੇ ਸ਼ੈੱਡ ਬਾਰੇ। ਅੱਜ ਅੱਜ ਬਣਾਉਣ ਲੱਗੇ ਹਾਂ ਆਪਾਂ ਸ਼ੈੱਡ। ਸ਼ੈੱਡ ਕੀਤਾ ਹੋਇਆ ਆਪਾਂ ਸ਼ੁਰੂ ਪਰਜੀਆਂ ਕਲਾਂ ਦੇ ਵਿੱਚ। ਇਹ ਸਾਈਜ਼ ਇਹਦਾ ਹੈਗਾ ਤੀਹ ਬਾਈ ਚੌਵੀ ਦਾ। ਪ੍ਰੋਫਾਈਲ ਇਹਦੇ ਵਿੱਚ ਆਪਾਂ ਸ਼ੀਟਾਂ ਪਾਉਣੀਆਂ ਨੇ। ਆਪਣੇ ਦੋ ਫੋਰਮੈਨ ਲੱਗੇ ਹੋਏ ਤੇ ਨਾਲ ਲੱਗੇ ਹੋਏ ਆਪਾਂ। ਆਪਾਂ ਚੜ੍ਹਾਤੀਆਂ ਹੁਣ ਗਾਡਰ ਪਾਏ ਸਾਈਡਾਂ ਦੇ ਉੱਪਰ, ਪਰਨਲ ਪਾਏ ਆਪਾਂ, ਡੇਢ ਤਿੰਨ ਦਾ ਚੈਨਲ ਲਾ ਕੇ ਕ੍ਰੋਸ ਦੇ ਚੈਨਲ ਆਪਾਂ ਕਰਤੇ ਫਿਰ ਫਿੱਟ। ਫਿੱਟ ਕਰਨ ਤੋਂ ਬਾਅਦ ਫਿਰ ਦੇਖਿਆ ਮਾਹੌਲ ਕਿਵੇਂ ਦਾ, ਫਿਰ ਪਾਏ ਪਰਨਲ ਆਪਾਂ ਇਹਨਾਂ ਦੇ ਵਿੱਚ ਤਿੰਨ ਪੀਸ, ਟੋਟਲ ਪੰਜ ਪਾਏ ਸੀਗੇ। ਅਠਾਰਾਂ ਫੁੱਟੀਆਂ ਚਾਦਰਾਂ ਪ੍ਰੋਫਾਈਲ ਪਾਈਆਂ। ਪ੍ਰੋਫਾਈਲ ਪਾਉਣ ਤੋਂ ਬਾਅਦ ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰਦੇ ਹਾਂ, ਦੇਖਦੇ ਹਾਂ ਵੀ ਕਿੱਦਾਂ ਦੀ ਲੁੱਕ ਬਣਦੀ ਆ। ਲੁੱਕ ਦੇਖੀ, ਬੜਾ ਆਨੰਦ ਆਇਆ ਜਦੋਂ ਫਿਰ ਆਪਾਂ ਨੂੰ ਮਾਣ ਹੁੰਦਾ ਜਦੋਂ ਆਪਾਂ ਮਿਹਨਤ ਨਾਲ ਅੱਗੇ ਆਏ ਹਾਂ। ਫਿਰ ਚਾਦਰਾਂ ਪਾਉਣੀਆਂ ਸ਼ੁਰੂ ਕਰਤੀਆਂ ਆਪਾਂ। ਚਾਦਰਾਂ ਪਾ ਕੇ ਫਿਰ ਲੁੱਕ ਦੇਖੀ ਸ਼ੈੱਡ ਦੀ, ਕਿਆ ਬਾਤ, ਨਜ਼ਾਰੇ ਬੰਨੇ ਹੋਏ ਸੀ। ਆਪਾਂ ਨੂੰ ਪਤਾ ਵੀ ਮਿਹਨਤ ਨਾਲ ਹੀ ਆਪਾਂ ਅੱਗੇ ਆਏ ਹਾਂ, ਆਪਾਂ ਨਹੀਂ ਕਿਸੇ ਦੀ ਜਾਂ ਦੋ ਨੰਬਰ ਦਾ ਕੰਮ ਕਰਕੇ। ਆਪਾਂ ਨੂੰ ਮਿਹਨਤ ਆਪਣੀ 'ਤੇ ਸਲਾਮ ਆ ਵੀ ਆਪਾਂ ਇੱਥੇ ਜੋ ਕੁਛ ਵੀ ਹੈਗਾ ਆਪਾਂ ਆਪਣੀ ਮਿਹਨਤ ਨਾਲ। ਫਿਰ ਚਾਦਰਾਂ ਪਾ ਕੇ ਮੈਂ ਕੀਤੀ ਥੱਲਿਓਂ ਵੀਡੀਓ, ਐਨ ਜੋੜ ਜੂੜ ਦਾ ਐਨ ਕਲੀਅਰ ਬਣੇ ਹੋਏ ਸੀਗੇ। ਆਪਾਂ ਨੂੰ ਫਿਰ ਆਪਣੀ ਮਿਹਨਤ ਨਾਲ ਵੀ ਮਾਣ ਸੀਗਾ। ਮੈਂ ਕਿਹਾ ਵੀਡੀਓ ਬਣਾਉਣੀ ਪਹਿਲਾਂ, ਫਿਰ ਕੈਂਚੀਆਂ ਦੀ ਬਣਾਈ ਵੀਡੀਓ। ਵੀਡੀਓ ਬਣਨ ਤੋਂ ਬਾਅਦ ਬਹੁਤ ਸੋਹਣਾ ਵਿਊ ਆਇਆ ਸ਼ੈੱਡ ਦਾ। ਅਤੇ ਭਾਜੀ ਹੁਣਾਂ ਜਿਨ੍ਹਾਂ ਦੇ ਪਾਇਆ ਸੀ, ਕਹਿੰਦਾ ਕਿਆ ਬਾਤ ਹੈ ਜੀ, ਕੰਮ ਕੀਤਾ ਵੀ ਕਾਰੀਗਰ ਨੇ। ਮੈਂ ਭਾਜੀ ਨੂੰ ਕਿਹਾ ਮੈਨੂੰ ਮਿਹਨਤ ਦਾ ਹੀ ਆ। ਅਤੇ ਫਿਰ ਇੱਕ ਅੰਕਲ ਸੀ, ਵਿਚਾਰੇ ਨੂੰ ਦੋ ਦਿਨ ਹੋ ਗਏ ਸਾਡੇ ਕੋਲ ਵੀ ਟਰੱਕ ਨੂੰ ਟਾਂਕੇ ਲਾਉਣਾ ਬੱਚਿਆਂ ਵਾਲੇ ਨੂੰ। ਪਹਿਲਾਂ ਮੈਂ ਕਿਹਾ ਅੰਕਲ ਇਹ ਗੈਸ ਵੈਲਡਿੰਗ ਨੂੰ ਲੱਗਣਾ। ਫਿਰ ਮੈਂ ਤਰਸ ਜਿਹਾ ਕਰਕੇ ਮੈਂ ਕਿਹਾ ਦੋ ਤਿੰਨ ਦਿਨ ਹੋ ਗਏ ਅੰਕਲ ਨੂੰ ਆਉਂਦੇ ਨੂੰ, ਵੀ ਟਾਂਕੇ ਯਾਰ ਲਾ ਦਿੰਦੇ ਭਾਜੀ ਉਹਨਾਂ ਨੂੰ ਕਿਹਾ। ਫਿਰ ਉਹਦੇ ਟਾਂਕੇ ਲਾਉਣੇ ਸ਼ੁਰੂ ਕਰਕੇ ਅਤੇ ਨਾਲ ਹੀ ਉਹਦਾ ਪੋਤਾ ਆ ਗਿਆ ਸੀ, ਉਹ ਇੰਨਾ ਖੁਸ਼ ਹੋਇਆ ਸੀ ਵੀ ਬਾਪੂ ਮੇਰਾ ਟਰੱਕ ਬਣ ਗਿਆ। ਫਿਰ ਆਪਾਂ ਨੂੰ ਵੀ ਮਾਣ ਸੀ ਵੀ ਲਾਉਣਾ ਚਾਹੀਦਾ ਸੀ, ਕੰਮ ਕਰਨਾ ਚਾਹੀਦਾ ਸੀ। ਕਰਨ ਤੋਂ ਬਾਅਦ ਫਿਰ ਕੀਤਾ ਆਪਾਂ ਐਂਡ ਵੀਡੀਓ, ਅਗਲੀ ਵੀਡੀਓ ਤੋਂ।